ਜੀ ਕੀ ਕਰਾਜੋਗੇ ਜਿਹੜਾ ਧਰਮ ਲਗਾਇਆ ਜੀ ਇਹ ਜੀ ਗੁਰਦੁਆਰਾ ਛੇਵੇਂ ਪਾਸ਼ਾਹੀ ਦਾ ਸ੍ਰੀ ਹਰਗੋਬਿੰਦ ਪਾਸ਼ਾਹੀ ਦਾ ਚਨਸ਼ੋਪਾਪਤ ਧਰਤੀ ਆਏ ਭੋਲੀ ਸਿਟੀ ਦੇ ਅੰਦਰ ਗੁਰਦੁਆਰਾ ਸਾਹਿਬ ਆ ਜਿਹੜੀ ਪਿੰਡ ਮਾਲ ਦੀ ਜ਼ਮੀਨ ਦੇ ਦੂ ਦੇੰਦਰ ਆਉਂਦਾ ਜੀ ਤੇ तकरीबन 100 ਸਾਲ ਤੋਂ ਵੀ ਪੁਰਾਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਆ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਜਿਹੜੇ ਆ ਬੋਰਡ ਲਗਾਏ ਸੀ ਗੁਰਦੁਆਰੇ ਦਾ ਰਸਤਾ ਦਸਣ ਵਾਸਤੇ ਉਹ ਵੀ ਸੰਗਤ ਦੇ ਕਹਿਣ ਤੇ ਵੀ ਦੂਰੋਂ ਸੰਗਤ ਆਉਂਦੀ ਆ ਅੱਜ ਕੱਲ YouTube ਚੈਨਲ ਜਾਂ ਹੋਰ ਚੈਨਲ ਥਰੂ ਸੰਗਤ ਕਾਫੀ ਜੁੜਦੀ ਆ ਕੀਰਤਨ ਹੁੰਦਾ ਆ ਐਤਵਾਰ ਦੇ ਐਤਵਾਰ ਤੇ ਉਹ ਸੰਗਤ ਨੂੰ ਪਰੇਸ਼ਾਨੀ ਆਉਂਦੀ ਉਹਦੇ ਕਰਕੇ ਸਾਈਨ ਬੋਰਡ ਲਾਏ ਸੀ ਤੇ ਉਹਦੇ ਤੇ ਲਿਖਿਆ ਵੀ ਇਹੋ ਹੀ ਸ੍ਰੀ ਦਾਲਤ ਸਾਹਿਬ ਭੋਲੀ ਸਿਟੀ ਤਿੰਨ ਦਿਨ ਪਹਿਲਾਂ ਲਗਾਏ ਇਹਨਾਂ ਨੇ ਬਿਨਾਂ ਦੱਸਿਓ ਹੀ ਉਹ ਬੋਰਡ ਜਿਹੜੇ ਆ ਪੁੱਟ ਦਿੱਤੇ ਉਸ ਤੋਂ ਬਾਅਦ ਫਿਰ ਨਵੇਂ ਬੋਰਡ ਲਗਾਏ ਗਏ ਕੱਲ ਸ਼ਾਮੀ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਲਗਾਏ ਤੇ ਚਲੋ ਇਹਨਾਂ ਨੂੰ ਸਮੱਤ ਬਖਸ਼ਣ ਮਹਾਰਾਜ ਵੀ ਹੋਏ ਗਲਤ ਕੰਮ ਨਾ ਕਰਨ ਸਰਕਾਰੀ ਜਗ੍ਹਾ ਦੇ ਉੱਪਰ ਲੱਗੇ ਜੀ ਇਹ ਬੋਰਡ ਤੇ ਇਹਨਾਂ ਨੇ ਬੋਰਡ ਜਿਹੜੇ ਆ ਰਾਤ 2:30 ਵਜੇ ਦੇ ਕਰੀਬ ਸਾਡੇ ਵੱਲੋਂ ਤੇ ਚੋਰੀ ਕਰਕੇ ਹੀ ਲੈ ਗਏ ਕਿ ਜਦੋਂ ਬੋਰਡ ਹੀ ਲੈ ਗਏ ਤੇ ਸਾਡਾ ਤੇ ਚੋਰੀ ਹੋਇਆ ਸੰਗਤ ਦੱਸ ਬੋਰਡ ਤੇ ਇਹਨੂੰ ਮਹਾਰਾਜ ਸਮੱਤ ਦੇਵੇ ਵੀ ਇਹ ਕੰਮ ਨਾ ਕਰੇ ਅੱਗੇ ਵੀ ਤਕਰੀਬਨ ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜਾ ਇੱਕ ਟਰਾਂਸਫਰਮ ਲੱਗਾ ਸੀ ਉਹ ਪਾਸ ਹੋਇਆ ਸੀ 2 ਸਾਲ ਦਾ ਸੰਸਰਾ ਚੱਲਦਾ ਰਿਹਾ ਸੀ ਇਹਨੇ ਟਰਾਂਸਫਰਮ ਨਹੀਂ ਲੱਗਣ ਦਿੱਤਾ ਨਾ ਹੀ ਇਹਨਾਂ ਨੇ ਅੱਜ ਤੱਕ ਬਿਜਲੀ ਦਾ ਕਨੈਕਸ਼ਨ ਦਿੱਤਾ ਅੰਦਰੋਲੀ ਸਿਟੀ ਦੇ ਪਿਛਲੇ ਪਾਸੇ ਉਹ ਪਿੰਡ ਵੱਲੋਂ ਟਰਾਂਸਫਰ ਲਿਆਂਦਾ ਉਹ ਲਗਵਾ ਕੇ ਤੇ ਗੁਰਦੁਆਰਾ ਸਾਹਿਬ ਨੂੰ ਬੀਲੀ ਦਿੱਤੀ ਗਈ ਤੇ ਸਾਡੀ ਜਿਹੜੀ ਮੰਗ ਆ तकरीबन ਲੰਮੇ ਸਮੇਂ ਤੋਂ 7-8 ਸਾਲ ਹੋ ਗਿਆ ਜਿਹੜਾ ਸੀਵਰੇਜ ਦਾ ਪਾਣੀ ਆ ਗੁਰਦੁਆਰੇ ਸਾਹਿਬ ਦਾ ਇਹਨਾਂ ਨੇ ਉਹ ਵੀ ਜਿਹੜਾ ਵਾ ਹੌਲੀ ਸਿਟੀ ਦੇ ਸੀਵਰ ਵਿੱਚ ਨਹੀਂ ਪਾੰਦ ਦਿੱਤਾ ਜਦਕਿ ਅੱਧੇ ਉਹ ਜਿਆਦਾ ਜਿਹੜੀ ਆ ਕਾਰਪੋਰੇਸ਼ਨ ਦੇ ਅੰਡਰ ਆ ਚੁੱਕੀ ਆ ਸ਼ੜਕਾ ਕਾਰਪੋਰੇਸ਼ਨ ਦੀ ਆ ਅਸੀਂ ਇੱਥੋਂ ਦੇ ਵਸਨੀਕ ਆ ਤੇ ਜਿਹੜਾ ਕੀ ਇਹ ਪਬਲਿਕ ਦੀ ਪ੍ਰਾਪਰਟੀ ਆ ਨਾ ਕਿ ਕਲੋਨਾਈਜ਼ਰ ਦੀ ਪਬਲਿਕ ਦੀ ਪ੍ਰੋਪਰਟੀ ਦੀ ਹੁੰਦੀ ਆ ਮਹਾਰਾਜ ਨਾਲ ਮੱਥਾ ਲਾਉਣ ਡਿਆ ਜੀ ਪਾਣੀ ਨਹੀਂ ਜਾਂ ਦੇਣ ਡਿਆ ਇਹਨਾਂ ਨੂੰ ਮਹਾਰਾਜ ਸਮੱਤ ਬਖਸ਼ੇ ਇਹ ਸਾਰੇ ਸਾਡੀ ਸੰਗਤ ਜਿਹੜੀ ਹੋਲਿਸੀਟੀ ਤੋਂ ਗੋਬਿੰਦ ਐਵੇਨਿਊ ਸਵਿਟ ਸਿਟੀ ਸਟੇਪਿੰਡ ਮਾਲ ਤੋਂ ਤੁਸੀਂ ਇਸ ਤੋਂ ਬੰਦੇ ਵਿੱਚ ਜਿਹੜੀ ਧਾਰਮਿਕ ਸੰਸਥਾ ਨਾਲ ਗੱਲਬਾਤ ਕਰੋ ਵੀ ਬੇਨਤੀ ਕੀਤੀ ਗਈ ਹੈ ਕਿੱਥੀ ਆ ਸਾਰੀ ਇਹ ਸੰਗਤਾਂ ਸੰਸਥਾਵਾਂ ਵੀ ਨਾਲ ਆ ਜੀ ਤੇ ਉਹਨਾਂ ਨੂੰ ਦੱਸਿਆ ਵੀ ਆ ਬੇਨਤੀ ਕੀਤੀ ਹੈ ਉਹਨਾਂ ਨੂੰ ਜਿਹੜੇ ਗੁਰੂ ਘਰ ਨੂੰ ਜੇ ਸਾਨੂੰ ਇਹ ਰਸਤਾ ਨਹੀਂ ਦੇਣਾ ਜਿਹੜੇ ਸਾਡੇ ਸਰਕਾਰੀ ਰਸਤੇ ਆ ਪਿੰਡ ਵੱਲੋਂ ਆਉਂਦੇ ਆ ਸਾਡੇ ਹੋ ਰਸਤੇ ਖੋਲ ਦਿੱਤੇ ਜਾਣ ਸਾਡਾ ਇੱਕ ਰਸਤਾ ਆਉਂਦਾ ਵਾ ਮੇਨ 16 ਫੁੱਟ ਦਾ ਸੂਸੀ ਸਿਟੀ ਧਣੀ ਗੋਬਿੰਦ ਸਿੰਘ ਸਿਟੀ ਧਣੀ ਉਹ ਵੀ ਇਹਨੇ ਗਾੜੀ ਦਵਾਰਾਂ ਕੀਤੀਆਂ ਵਾ ਸਾਨੂੰ ਪਿੰਡ ਵਾਲਿਆਂ ਨੂੰ ਆਕੇ ਸਾਡੀਆਂ ਜ਼ਮੀਨਾਂ ਹੀ ਸਾਡੇ ਰਸਤੇ ਆ ਸਾਨੂੰ ਰਸਤੇ ਦੇ ਦੇਣ ਸਾਡੇ ਪਿੱਛੋਂ ਦੇ ਵੀ ਆਉਂਦੇ ਗੁਰਦੁਆਰੇ ਸਾਹਿਬ ਨੂੰ ਰਸਤਾ ਜੇ ਸਾਨੂੰ ਇਹ ਨਹੀਂ ਰਸਤਾ ਦੇਣਾਗੇ ਆਓ ਆਇਲਾ ਸਾਹਿਬ ਆ ਕਿ ਕੀ ਆਸ਼ਵਾਸ਼ਣ ਦੇਗੇ ਆਇਲਾ ਸਾਹਿਬ ਤੇ ਸਾਨੂੰ ਵਿਸ਼ਵਾਸ ਆ ਚਲੋ ਬਹੁਤ ਵਧੀਆ ਇਨਸਾਨ ਆ ਵੀ ਇਹ ਕੰਮ ਕਰਦੇ ਲੋਕਾਂ ਦੇ ਤੇ ਆ ਸਾਡਾ ਵੀ ਜਿਹੜਾ ਮਸਲਾ ਹੱਲ ਕਰਨਗੇ ਸਾਡਾ ਪਰਸਨਲੀ ਮਸਲਾ ਨਹੀਂ ਹੈਗਾ ਸੰਗਤ ਦਾ ਮਸਲਾ ਵਾ ਗੁਰੂ ਘਰ ਦਾ ਮਸਲਾ ਵਾ ਕੋਈ ਕਿਸੇ ਨੇ ਆਪਣ ਕੀ ਕੋਈ ਆਪਣਾ ਬੋਰਡ ਦੀ ਐਡ ਕੀਤੀ ਹੋਵੇ ਕਿਸੇ ਦੀ ਕੋਈ ਚੌਪ ਆ ਕੋਈ ਫੈਕਟਰੀ ਆ ਇਹ ਤੇ ਗੁਰੂ ਘਰ ਦਾ ਬੋਰਡ ਸੀ ਮੰਗ ਕਰਦੇ ਆ ਮੰਗ ਕਰਦੇ ਆ ਜੀ ਜਿਸ ਤਰ੍ਹਾਂ ਉਹਨੇ ਚੋਰੀ ਕਰਕੇ ਖੜਿਆ ਬੋਰਡ ਸਾਡਾ ਬੋਰਡ ਲਾ ਦੇਵੇ ਤੇ ਸਾਈਂ ਠੀਕ ਹੈ ਸੈਟੀਸਫਾਈ ਨਹੀਂ ਬੋਰਡ ਲਾਉਂਦਾ ਤਾਂ ਅਸੀਂ ਇੱਥੇ ਬਹਾਂਗੇ ਇਸੇ ਤਰ੍ਹਾਂ ਧਰਨਾ ਦੇਵਾਂਗੇ ਭੋਖੜਤਾਲ ਵੀ ਕਰਨੀ ਉਹ ਵੀ ਕਰਾਂਗੇ ਰਸਤੇ ਦੀ ਗੱਲ ਕੀਤੀ ਕਿੰਨੇ ਰਸਤੇ ਜਾਂਦੇ ਤੇ ਇਹਨੇ ਬੰਦ ਕੀਤੇ ਇਹਨਾਂ ਨੇ ਰਸਤੇ ਤਕਰੀਬਨ ਇੱਥੋਂ ਦੇ 7-8 ਰਸਤੇ ਜਿਹੜੇ ਆਉਂਦੇ ਗੁਰਦੁਆਰੇ ਸਾਹਿਬ ਨੂੰ ਹੂੰ ਸਰਕਾਰੀ ਰਸਤੇ ਆ ਸਾਰੇ ਬੰਦ ਕੀਤੇ ਨੇ ਸਰ ਉਹ ਖੁੱਲਣੇ ਚਾਹੀਦੇ ਆਹ ਰਸਤਾ ਨਹੀਂ ਦੇਣਾ ਨਾ ਤੇ ਸਾਡਾ ਪਿੱਛੇ 16 ਫੁੱਟ ਦਾ ਰਸਤਾ ਡਰੇਨ ਨੂੰ ਲੱਗਦਾ ਵਾ ਹੋ ਰਸਤੇ ਆ ਜਾਇਆ ਕਰਾਂਗੇ ਸੰਤ ਨੂੰ ਕਿਉਂ ਮਨਾ ਕਰਦਾ ਜਦ ਕਿ ਜਗਾ ਪਿੰਡ ਮਾਲ ਦੀ ਆ ਠੀਕ ਆ ਜ਼ਿੰਮੇਦਾਰਾਂ ਨੇ ਵੇਚ ਦਿੱਤੀ ਆ ਨਾ ਤੇ ਪਿੰਡ ਮਾਲ ਹੀ ਬਜਣਾ ਨਾ ਸਰਕਾਰੀ ਜਗ੍ਹਾ ਰਸਤਾ ਥੋੜੇ ਵੇਚਿਆ ਖਾਲ ਥੋੜੇ ਵੇਚੇ ਕਿੱਲੇ ਕਿੱਲੇ ਵੇਚੇ ਆ ਤੇ ਇਹ ਆਉਣ ਤੋਂ ਸੰਗਤ ਨੂੰ ਵੀ ਆਉਣ ਤੋਂ ਪਾਬੰਦੀ ਹੈ ਜੀ ਬਾਹਰ ਦੀ ਸੰਗਤ ਨਾ ਆਵੇ ਉਹ ਦਬਾਵਾਜ ਤੁਸੀਂ ਆਏ ਜੇ ਕੀ ਮਾਮਲਾ ਜੀ ਇਹ ਹੌਲੀ ਸਿਟੀ ਕਲੋਨੀ ਹੈ ਜੀ ਇੱਥੇ ਨਾ ਮਤਲਬ ਰੈਜ਼ੀਡੈਂਟ ਰਹਿੰਦੇ ਨੇ ਔਰ ਪਿੱਛੇ ਗੁਰੂ ਘਰ ਹੈ ਉਹਦਾ ਬੋਰਡ ਆਇਆ ਸੀ ਇਹਨਾਂ ਦਾ ਮੰਨਣਾ ਹੈ ਕਿ ਬੋਰਡ ਜਿਹੜੇ ਇੱਥੇ ਕੋਲੋਨਾਈਜ਼ਰ ਉਹਨਾਂ ਕੋਈ ਸਾਡਾ ਉੱਠਦਾ ਹੈ ਤੇ ਇਹਨਾਂ ਨੇ ਸਾਰਾ ਰਸਤਾ ਰੋਕਤਾ ਬਲੌਕ ਕਰਕੇ ਧਰਨਾ ਲਾ ਦਿੱਤਾ ਸੋ ਉਹਨਾਂ ਕੋਲੋਂ ਇਹ ਜਿਹੜੀ ਕਲੋਨੀ ਦੇ ਅੰਦਰ ਰੈਜ਼ੀਡੈਂਟ ਹੈ ਕਿਉਂਕਿ ਸਾਡੇ ਲਾਗ ਰਹੇ ਨੇ ਲਾਗੇ ਨੂੰ ਨਾ ਸਾਰਿਆਂ ਦੇ ਫੋਨ ਆਏ ਕਿ ਜਾ ਕੇ ਸਾਡਾ ਇੱਕ ਰਸਤਾ ਖਲਾ ਕੇ ਦਿਓ ਬੱਚੇ ਨੇ ਜਾਣਾ ਸਾਰੇ ਨੇ ਆਉਣਾ ਜਾਣਾ ਸੋ ਮੈਂ ਆ ਕੇ ਇਹਨਾਂ ਨੂੰ ਰਿਕਵੈਸਟ ਕੀਤੀ ਹੈ ਕਿ ਜਿਹੜੀ ਤੁਹਾਡੀ ਕੋ ਉਹ ਤੁਸੀਂ ਆਪਣੀ ਸ਼ਿਕਾਇਤ ਕਰ ਦੋ ਤੇ ਪੁਲਿਸ ਉਹਦੀ ਦੇਖ ਲੇਗੀ ਤੇ ਆਪਾਂ ਨੂੰ ਗੁਰੂ ਘਰ ਦਾ ਜਿਹੜਾ ਜਿਹੜੇ ਆ ਰਸਤੇ ਜਿਹੜੇ ਆਮ ਲੋਕ ਕਿਉਂਕਿ ਰੈਜੀਡੈਂਸ ਬਹੁਤ ਵੱਡੀ ਕਲੋਨੀ ਹੈ ਬੱਚਿਆਂ ਨੇ ਜਾਣਾ ਆਉਣਾ ਕੋਈ ਦੁੱਖ ਸੁੱਖ ਹੈ ਮੈਂ ਇਹਨਾਂ ਨੂੰ ਇਹ ਰਿਕਵੈਸਟ ਕੀਤੀ ਕਿ ਤੁਸੀਂ ਉਹ ਨਜ਼ਰ ਰਸਤਾ ਬਲਾਕ ਨਾ ਕਰੋ ਤੁਹਾਡੀ ਜਿਹੜੀ ਕੋਈ ਮੰਗ ਹੈ ਜਾਂ ਕੋਈ ਤੁਹਾਡਾ ਮੁਸ਼ਕਲ ਹੈ ਉਹ ਤੁਸੀਂ ਕਾਨੂੰਨ ਦੇ ਦਾਇਰੇ ਚ ਲੈ ਆਓ ਉਹ ਜੋ ਜੋ ਵੀ ਕਾਨੂੰਨ ਫੈਸਲਾ ਕਰੂਗਾ ਉਹ ਤੁਸੀਂ ਮੰਨ ਲਓ ਪਰ ਆਹੜਾ ਰਸਤਾ ਹੈ ਇਹ ਤੁਸੀਂ ਮੈਂ ਪਬਲਿਕ ਆ ਤੇ ਫੋਟੋ ਮੈਂ ਆਲਟਰਨੇਟ ਰਸਤਾ ਦਿੱਤਾ ਆ ਆਲਟਰਨੇਟ ਰਸਤਾ ਦਿੱਤਾ ਆ ਸੁਣਵਾਈ ਨਹੀਂ ਕਰ ਰਹੇ ਜੀ ਇਹ ਸੁਣਵਾਈ ਕਰਨੀ ਕਿਉਂ ਨਹੀਂ ਕਰਨੀਗੇ ਪੁਲਿਸ ਦਾ ਕੰਮ ਆ ਜਸਟੀਫਿਕੇਸ਼ਨ ਕਰਨੀ ਔਰ ਹਰ ਇੱਕ ਦੀ ਸੁਣਵਾਈ ਕਰਨੀ ਕਿਉਂ ਨਹੀਂ ਕਰੂ ਪੁਲਿਸ ਕਰਨੀ ਕੀਤੀ ਆ ਜੀ ਪੋਰਸ ਦਾ ਕੰਮ ਮੈਂ ਨਾ ਜੋ ਵੀ ਤਹਿਕੀਕਾਤ ਦਾ ਵੇਛਾ ਜਿੰਨੇ ਪੁੱਟਿਆ ਉਹਦੀ ਤੇ ਕਰਵੇ ਕਰਨ ਇਹ ਬੇਦਬੀ ਹੋਈ ਆ ਉਹ ਚ ਕੋਈ ਦੋ ਰਾਇ ਨਹੀਂ ਹੁਣ ਕੀ ਵਿਸ਼ਵਾਸ ਮੈਂ ਤੁਸੀ ਵਿਸ਼ਵਾਸ ਮੈਂ ਇਹ ਦਵਾ ਜੋ ਇਹਨਾਂ ਨੇ ਕਿਹਾ ਮੈਂ ਇਹਨਾਂ ਦੀ ਗੱਲ ਸੁਣ ਕੇ ਮੈਂ ਕਮਿਨੇ ਸਾਹਿਬ ਨੂੰ ਕਿਹਾ ਵੀ ਤੁਸੀਂ ਜਿਹੜੀ ਵੀ ਬਣਦੀ ਆ ਕੇ ਇਹਨਾਂ ਦੀ ਗੱਲ ਸੁਣੋ ਪਹਿਲਾਂ ਤਾਂ ਮੌਕਾ ਵੇਖੋ ਆਪਣਾ ਸਾਰਾ ਤੇ ਉਹਨਾਂ ਦਾ ਪੱਕ ਵੀ ਸੁਣੋ ਜਿਹਨਾਂ ਤੇ ਇਲਜ਼ਾਮ ਲਾ ਰਹੇ ਉਹਨਾਂ ਪੁੱਟਿਆ ਕਿ ਕਿਸੇ ਹੋਰ ਨੇ ਪੁੱਟਿਆ ਮੈਂ ਕੋਈ ਵੀ ਸੁਣੋ ਸਾਰੇ ਤੇ ਜਿਹੜੀ ਜਿਹੜੀ ਜਿਹੜਾ ਜੋ ਵੀ ਇਹਦਾ ਕਾਨੂੰਨੀ ਪੱਖ ਬੰਦਾ ਹੋ ਤਿਆਰ ਜਿਹੜੇ ਨਾਂ ਸੁਣਵਾਏ ਤਾਂ ਲੰਬਾ ਜ਼ਮਾਨਤ ਹਰਨਾ ਚੱਲੇਗਾ ਇਹ ਤੇ ਫਿਰ ਹੁਣ ਜਿਹਨੇ ਜਿਹਨੇ ਜਸਟਿਸ ਲੈਣਾ ਹੁੰਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ ਜੇ ਜਸਟਿਸ ਮੰਨਨਗੇ ਨਹੀਂ ਲਿੰਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ